ਬੀਤੇ ਕੁਝ ਦਿਨ ਪਹਿਲਾਂ ਰਾਜਸਥਾਨ ਵਿੱਚ ਪੰਜਾਬ ਤੋਂ ਗਏ ਸ਼ਿਕਾਰੀ ਹਿਰਨ ਦਾ ਸ਼ਿਕਾਰ ਕਰਨ ਗਏ ਸਨ, ਜਿਨ੍ਹਾਂ ਨੂੰ ਕਿ ਸਥਾਨਕ ਲੋਕਾਂ ਤੇ ਪ੍ਰਸ਼ਾਸਨ ਦੀ ਮਦਦ ਨਾਲ ਕੁਝ ਘੰਟਿਆਂ ਵਿੱਚ ਹੀ ਬੜੇ ਫਿਲਮੀ ਤਰੀਕੇ ਨਾਲ ਫੜ ਲਿਆ ਗਿਆ ਸੀ ਤੇ ਕੁੱਟਮਾਰ ਕਰਨ ਤੋਂ ਬਾਅਦ ਹਿਰਾਸਤ ਵਿੱਚ ਵੀ ਭੇਜ ਦਿੱਤਾ ਗਿਆ ਸੀ। ਇਸੇ ਨੂੰ ਦੇਖਦੇ ਹੋਏ ਸਿੱਧੂ ਮੂਸੇਵਾਲੇ ਦੇ ਭਰਾਵਾਂ ਵਰਗੇ ਯਾਰ ਬਿੱਲਾ ਸਿੱਧੂ ਨੇ ਸਿੱਧੂ ਮੂਸੇਵਾਲਾ ਨਾਲ ਜੋੜਦੇ ਹੋਏ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ। ਤੇ ਜੇਕਰ ਤੁਹਾਨੂੰ ਵੀ ਬਿੱਲੇ ਸਿੱਧੂ ਦੀਆਂ ਗੱਲਾਂ ਸਹੀ ਲੱਗਣ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਸ਼ਿਕਾਰ ਖੇਡਣ ਗਏ ਕੁਝ ਬੰਦੇ ਤੇ ਵੀਡੀਓ ਵੀ ਵਾਇਰਲ ਹੋਈਆਂ, ਆਪਾਂ ਵੇਖੀਆਂ, ਤੇ ਪ੍ਰਸ਼ਾਸਨ ਨੇ ਕੁਝ ਟਾਈਮ ਦੇ ਵਿੱਚ ਗ੍ਰਿਫਤਾਰ ਕਰ ਲਏ ਸਾਰੇ ਤੇ ਤਕਰੀਬਨ ਜੇਲ੍ਹ ਵੀ ਭੇਜਤੇ ਹੋਣਗੇ, ਵੀ ਉੱਥੋਂ ਨਿਕਲ ਨਹੀਂ ਦਿੱਤੇ ਗਏ ਬੰਦੇ ਜਿਨ੍ਹਾਂ ਨੇ ਸ਼ਿਕਾਰ ਕਰਿਆ, ਠੀਕ ਹੈ ਨਾ? ਤੇ ਲੋਕਾਂ ਦਾ ਏਕਾ ਵੀ ਦੇਖੋ ਉੱਥੇ ਕਿੰਨਾ ਗਾ, ਜੋ ਪ੍ਰਸ਼ਾਸਨ ਦੇ ਨਾਲ ਲੱਗ ਕੇ ਹਨਾ ਤੇ ਉਹ ਬੰਦਿਆਂ ਨੂੰ ਫੜਵਾਇਆ, ਤੇ ਪ੍ਰਸ਼ਾਸਨ ਵੀ ਦੇਖੋ ਕਿੱਡਾ ਤੇਜ਼ ਆ। ਤੇ ਇੱਕ ਪਾਸੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ ਤੇ ਪ੍ਰਸ਼ਾਸਨ ਨੇ ਇੱਕ ਨਾਕਾ ਤੱਕ ਨਹੀਂ ਲਾਇਆ ਸੀ ਪੰਜਾਬ ਦੇ ਵਿੱਚ, ਤੇ ਉਹ ਮਰਿਆ ਹੋਇਆ ਜਾਨਵਰ, ਜਾਨ ਸਭ ਦੀ ਇੱਕ ਹੀ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਜਾਨਵਰ ਮਾਰਨਾ ਕੋਈ ਚੰਗੀ ਗੱਲ ਆ, ਠੀਕ ਹੈ ਨਾ? ਤੇ ਉਹਨਾਂ ਨੇ ਸੜਕ ਦੇ ਉੱਤੇ ਧਰ ਕੇ ਧਰਨਾ ਦਿੱਤਾ, ਉਹਨੂੰ ਫਰਿੱਜ ਦੇ ਵਿੱਚ ਵੀ ਲਾਇਆ। ਤੇ ਦੂਜੇ ਪਾਸੇ ਇੱਕ ਆਲ ਵਰਲਡ ਦਾ ਐਡਾ ਵੱਡਾ ਸਟਾਰ ਸੀਗਾ ਤੇ ਲੋਕਾਂ ਤੋਂ ਏਕਤਾ ਵੀ ਨਹੀਂ ਸਰੀ, ਤੇ ਪ੍ਰਸ਼ਾਸਨ ਨੇ ਉਹ ਬੰਦੇ ਪੰਜ ਸੱਤ ਘੰਟੇ ਇੱਥੇ ਘੁੰਮਦੇ ਤੁਰੇ ਫਿਰੇ ਤੇ ਇੱਕ ਨਾਕਾਬੰਦੀ ਵੀ ਨਹੀਂ ਕਰੀ। ਦੇਸ਼ ਤਾਂ ਇੱਕ ਹੈ ਨਾ, ਪਰ ਕਾਨੂੰਨ ਦਾ ਬੜਾ ਫਰਕ ਆ। ਇੱਕ ਪਾਸੇ ਰਾਜਸਥਾਨ ਕਾਨੂੰਨ ਦੇਖ ਲਓ, ਜਿਨ੍ਹਾਂ ਨੇ ਕੁਝ ਮਿੰਟਾਂ ਵਿੱਚ ਬੰਦੇ ਗ੍ਰਿਫਤਾਰ ਕੀਤੇ, ਤੇ ਦੂਜੇ ਪਾਸੇ ਤੁਸੀਂ ਪੰਜਾਬ ਦੇਖ ਲਓ, ਜਿਹੜੇ ਹਜੇ ਤੱਕ ਪ੍ਰੋਪਰ ਬੰਦੇ ਗ੍ਰਿਫਤਾਰ ਨਹੀਂ।